Punjab university Chandigarh ਦੇ ਵਿਭਾਗ Department of Defence and National Security ਵੱਲੋਂ ਇੱਕ ਸੈਮੀਨਾਰ ਕਰਵਾਇਆ ਗਿਆ। ਸੈਮੀਨਾਰ ਦਾ ਵਿਸ਼ਾ ਸੀ ਭਾਰਤ ਦੀ ਵੰਡ ਅਤੇ ਪਾਕਿਸਤਾਨ ਦਾ ਇੱਕ ਸਿਕਿਉਰਿਟੀ ਸਟੇਟ ਬਣਨਾ। ਪੰਜਾਬ ਯੂਨੀਵਰਸਿਟੀ ਵੱਲੋਂ ਕਰਵਾਏ ਗਏ ਇਸ ਸੈਮੀਨਾਰ ਦੇ ਦੌਰਾਨ ਮੁੱਖ ਮਹਿਮਾਨ ਰਹੇ ਸਵੀਡਨ ਦੇਸ਼ ਦੀ ਯੂਨੀਵਰਸਿਟੀ ਸਟਾਕਹੋਮ ਦੇ ਪ੍ਰੋਫੈਸਰ ਐਮਰੀਟਸ ਡਾਕਟਰ ਇਸ਼ਤਿਆਕ ਅਹਿਮਦ। ਉਹਨਾਂ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਜਿਹੜੇ ਪਾਕਿਸਤਾਨ ਦੇ ਆਪਣੇ ਆਪ ਨੂੰ ਨਿਰਮਾਤਾ ਸਮਝਦੇ ਨੇ muhammad ali jinnah, ਅਸਲ ਦੇ ਵਿੱਚ muhammad ali jinnah ਨੂੰ ਤੋਹਫਾ ਦਿੱਤਾ ਗਿਆ ਸੀ ਅੰਗਰੇਜ਼ਾਂ ਵੱਲੋਂ, ਕਿਉਂਕਿ ਦੂਜੇ ਵਿਸ਼ਵ ਯੁੱਧ ਦੇ ਵਿੱਚ muhammad ali jinnah ਅਤੇ ਹਿੰਦੂ ਮਹਾਰਾਸ਼ਟਰ ਸਭਾ ਨੇ ਉਹਨਾਂ ਦੀ ਸਪੋਰਟ ਕੀਤੀ, ਜਦ ਕਿ ਕਾਂਗਰਸ ਪਾਰਟੀ ਵੱਲੋਂ ਭਾਰਤ ਛੋੜੋ ਅੰਦੋਲਨ ਸ਼ੁਰੂ ਕੀਤਾ ਗਿਆ ਸੀ ਤੇ ਜਿਹੜੀ ਅੰਗਰੇਜ਼ਾਂ ਦੀ, ਬ੍ਰਿਟਿਸ਼ ਦੀ ਮਦਦ ਕੀਤੀ ਗਈ ਸੀ muhammad ali jinnah ਵੱਲੋਂ, ਉਹਦੇ ਮਦਦ ਵਜੋਂ ਜਿਹੜਾ ਤੋਹਫਾ ਦਿੱਤਾ ਗਿਆ ਸੀ, ਉਹ ਫਿਰ ਉਸ ਤੋਹਫੇ ਦੇ ਵਿੱਚ ਦੇਸ਼ ਦੀ ਵੰਡ ਹੋਣਾ ਇਹ ਲਾਜ਼ਮੀ ਸੀ, ਕਿਉਂਕਿ ਅਲੀ ਜਿਨਾਹ ਮੁਸਲਿਮ ਦੇਸ਼ ਦੇ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ ਸੀ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਸੰਬੋਧਨ ਕਰਦੇ ਹੋਏ ਕਿਹਾ ਕਿ ਇਸ ਮਸਲੇ ਦੇ ਵਿੱਚ ਜਿਹੜੇ ਹਾਲਾਤ ਇਹ ਬਣੇ ਹੋਏ ਨੇ ਪਾਕਿਸਤਾਨ ਦੇ ਵਿੱਚ, ਕਿਉਂਕਿ ਇੱਕ ਉਹ ਸਟੇਟ ਆ ਜਿਹੜਾ ਇੱਕ ਸਿਕਿਉਰਿਟੀ ਸਟੇਟ ਬਣ ਚੁੱਕਾ, ਜਿਸ ਕਰਕੇ ਇਹ ਬਹੁਤ ਵੱਡਾ ਉਹਨਾਂ ਨੇ ਇਸ ਮਸਲੇ ਤੇ ਗੱਲ ਕੀਤੀ। ਡਾਕਟਰ ਅਹਿਮਦ ਨੇ ਵੀ ਕਿਹਾ ਕਿ ਅਸਲ ਦੇ ਵਿੱਚ ਦੇਸ਼ ਦੀ ਵੰਡ ਕਰਨੀ, ਦੇਸ਼ ਦਾ ਬਟਵਾਰਾ ਕਰਨਾ, ਦੇਸ਼ ਨੂੰ ਤੋੜਨਾ, ਇਹ ਇੱਕ ਅੰਗਰੇਜ਼ ਹਕੂਮਤ ਦਾ ਇੱਕ ਡਿਜ਼ਾਈਨ ਪ੍ਰੋਗਰਾਮ ਸੀ। ਆਜ਼ਾਦੀ ਦੀ ਜਿਹੜੀ ਵੰਡ ਹੋਈ ਆ ਜਾਂ ਬਟਵਾਰਾ ਹੋਇਆ, ਉਹਦੇ ਪਿੱਛੇ ਅੰਗਰੇਜ਼ ਜਮਾਤ ਦਾ ਹੀ ਹੱਥ ਸੀ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈਗਾ ਇਸ ਮਸਲੇ ਦੇ ਵਿੱਚ, ਜਿਹੜਾ ਉਹਨਾਂ ਨੇ ਸੰਬੋਧਨ ਕਰਦੇ ਹੋਏ ਆਪਣੇ ਭਾਸ਼ਣ ਦੇ ਵਿੱਚ ਇਸ ਗੱਲ ਨੂੰ ਜ਼ੋਰ ਦੇ ਕੇ ਉਠਾਇਆ ਗਾ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਜਿਹੜੇ ਪਾਕਿਸਤਾਨ ਦੇ ਵਿੱਚ ਜਿਹੜਾ ਮਿਲਟਰੀ ਤੇ ਨਾਲ ਦੀ ਨਾਲ ਜਿਹੜੇ ਵਿੱਤੀ ਜਿਹੜੇ ਮਦਦ ਆ, ਉਹਦੇ ਪਿੱਛੇ ਵੀ ਜਿਹੜਾ ਵਾ ਉਹ ਅਮਰੀਕਾ ਦਾ ਹੀ ਹੱਥ ਰਿਹਾ ਗਾ, ਜਿਸ ਕਰਕੇ ਜਿਹੜਾ ਪਾਕਿਸਤਾਨ ਆ ਉਹ ਇੱਕ ਗੈਰੀਸਨ ਸਟੇਟ ਬਣ ਚੁੱਕਾ ਗਾ, ਜਿੱਥੇ ਮਤਲਬ ਸਾਰਾ ਕੁਝ ਜਿਹੜਾ ਹਕੂਮਤ ਤੇ ਕੰਟਰੋਲ ਆ ਉਹ ਸਾਰਾ ਦਾ ਸਾਰਾ ਇੱਕ ਸਿਕਿਉਰਿਟੀ ਸਟੇਟ ਦੇ ਨਾਮ ਤੇ ਇੱਕ ਆਰਮੀ ਦਾ ਹੀ ਉੱਥੋਂ ਦੀ ਹਕੂਮਤ ਤੇ ਰਾਜ ਆ। ਡਾਕਟਰ ਅਹਿਮਦ ਨੇ ਇਹ ਵੀ ਜ਼ਿਕਰ ਕੀਤਾ ਹੈਗਾ ਕਿ ਪਾਕਿਸਤਾਨ ਰਾਜ ਤੇ ਹਕੂਮਤ ਤੇ ਆਰਮੀ ਦਾ ਵੱਡਾ ਰੋਲ ਆ, ਔਰ ਉਹ ਬਾਅਦ ਚ ਜਿਹੜੇ ਆਰਮੀ ਦੇ ਚੀਫ ਰਹੇ ਨੇ ਉਹਨਾਂ ਨੇ ਹੀ ਦੇਸ਼ ਨੂੰ ਚਲਾਇਆ, ਜਿਵੇਂ ਕਿ ਦੇਸ਼ ਦੇ ਜਿੰਨੇ ਵੀ ਬਾਅਦ ਚ ਰਾਸ਼ਟਰਪਤੀ ਬਣੇ ਨੇ, ਬਹੁਤਿਆਂ ਦੀ ਜਿਹੜੀ ਬੈਕਗਰਾਉਂਡ ਆ, ਪਿਛੋਕੜ ਆ, ਉਹ ਆਰਮੀ ਹੀ ਪਿਛੋਕੜ ਸੀ। ਡਾਕਟਰ ਅਹਿਮਦ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਪਾਕਿਸਤਾਨ ਹਕੂਮਤ ਨੂੰ ਹੁਣ ਇੰਡੀਆ ਦੇ ਨਾਲ ਵਪਾਰ ਸ਼ੁਰੂ ਕਰਨਾ ਚਾਹੀਦਾ ਹੈਗਾ, ਕਿਉਂਕਿ ਇਹਦੇ ਨਾਲ ਜਿਹੜੇ ਮਸਲੇ ਨੇ ਉਹ ਵੀ ਹੱਲ ਹੋ ਸਕਦੇ ਨੇ, ਔਰ ਇਸ ਵਪਾਰ ਤੇ ਉਹਨਾਂ ਨੇ ਜ਼ੋਰ ਵੀ ਦਿੱਤਾ ਹੈਗਾ, ਜਿਸ ਕਰਕੇ ਉਹਨਾਂ ਨੇ ਵੀ ਕਿਹਾ ਕਿ ਦੋ ਦੇਸ਼ਾਂ ਦੇ ਵਿਚਕਾਰ ਆਪਸੀ ਜਿਹੜੀ ਸਦਭਾਵਨਾ ਜਾਂ ਸ਼ਾਂਤੀ, ਉਹਦੇ ਵਿੱਚ ਵੀ ਇੱਕ ਜਿਹੜੇ ਹੋਰ ਜਿਹੜੇ ਨੇ ਅਜਿਹੇ ਪਹਿਲੂ ਜਾਂ ਅਜਿਹੀ ਸਰਹੱਦਾਂ ਮਜ਼ਬੂਤ ਹੋਣ ਦੀ ਆਸ ਹੈ ਕਿ ਜਦੋਂ ਨਾਲ ਦੀ ਨਾਲ ਜਦੋਂ ਵਪਾਰ ਵਧੇਗਾ ਤੇ ਉਹਦੇ ਨਾਲ ਦੋਨਾਂ ਦੇਸ਼ਾਂ ਦੇ ਵਿਚਕਾਰ ਜਿਹੜੀ ਆ ਉਹ ਨਫ਼ਰਤ ਵੀ ਘਟ ਸਕਦੀ ਆ। ਇਸ ਸੈਮੀਨਾਰ ਦੀ ਪ੍ਰਧਾਨਗੀ ਕਰਦਿਆਂ ਪੰਜਾਬ ਸਰਕਾਰ ਦੇ IAS officer Ravinder Kumar Kaushik ਨੇ ਵੀ ਸੰਬੋਧਨ ਕੀਤਾ। ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਪਾਕਿਸਤਾਨ ਦੇ ਵਿੱਚ ਸਿਰਫ ਦੋ ਦਫਾ ਹੀ ਅਜਿਹੇ ਇਤਿਹਾਸ ਪੜ੍ਹਨ ਨੂੰ, ਦੇਖਣ ਨੂੰ, ਸੁਣਨ ਨੂੰ ਮਿਲਦਾ ਕਿ ਜਦੋਂ ਪਾਕਿਸਤਾਨ ਦੇ ਵਿੱਚ ਮਿਲਟਰੀ ਨੇ ਡੋਮੀਨੇਟ ਨਹੀਂ ਕੀਤਾ। ਉਹਨਾਂ ਨੇ ਉਦਾਹਰਨ ਦੇ ਤੌਰ ਤੇ ਦੱਸਦੇ ਹੋਏ ਕਿਹਾ ਕਿ 1947 ਤੋਂ ਲੈ ਕੇ ਹੁਣ ਤੱਕ ਜਿਹੜਾ ਵਾ ਫੌਜ ਦਾ ਜਿਹੜਾ ਰਾਜ ਆ, ਉਹ ਸਿਰਫ ਦੋ ਵਾਰ ਨਹੀਂ ਰਿਹਾ। ਪਹਿਲੀ ਦਫਾ ਉਹਨਾਂ ਨੇ ਦੱਸਿਆ ਕਿ ਅਗਸਤ 1947 ਤੋਂ ਲੈ ਕੇ 1951 ਤੱਕ ਆਰਮੀ ਦਾ ਉੱਥੇ ਕੰਟਰੋਲ ਨਹੀਂ ਰਿਹਾ, ਆਰਮੀ ਨੇ ਮਤਲਬ ਡੋਮੀਨੇਟ ਨਹੀਂ ਕੀਤਾ, ਜਦੋਂ ਪਾਕਿਸਤਾਨ ਦੇ ਜਿਹੜੇ ਪ੍ਰਧਾਨ ਮੰਤਰੀ ਲਿਆਕਤ ਅਲੀ ਖਾਨ ਸਨ। ਉਹਨਾਂ ਨੇ ਕਿਹਾ ਕਿ ਜਦੋਂ ਲਿਆਕਤ ਅਲੀ ਖਾਨ ਦਾ ਕਤਲ ਹੋ ਜਾਂਦਾ ਤੇ ਉਸ ਤੋਂ ਬਾਅਦ ਉੱਥੇ ਆਰਮੀ ਦਾ ਕੰਟਰੋਲ ਹੋ ਜਾਂਦਾ। ਇਸੇ ਤਰ੍ਹਾਂ ਉਹਨਾਂ ਨੇ ਦੂਜੀ ਉਦਾਹਰਨ ਦਿੰਦੇ ਹੋਏ, ਸੰਬੋਧਨ ਕਰਦੇ ਹੋਏ ਆਪਣੇ ਭਾਸ਼ਣ 'ਚ ਜ਼ਿਕਰ ਕੀਤਾ ਹੈਗਾ ਕਿ ਫਿਰ 20 ਦਸੰਬਰ 1971 ਤੋਂ ਲੈ ਕੇ 5 ਜੁਲਾਈ 1977 ਤੱਕ ਜਿਹੜਾ ਵਾ ਉੱਥੇ ਮਿਲਟਰੀ ਰਾਜ ਨਹੀਂ ਰਿਹਾ। ਉਸ ਸਮੇਂ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਜ਼ੁਲਫਕਾਰ ਅਲੀ ਭੁੱਟੋ ਸਨ। ਉਹਨਾਂ ਦੇ ਕਤਲ ਤੋਂ ਬਾਅਦ ਜਿਹੜਾ ਉੱਥੇ ਰਾਜ ਹੋ ਗਿਆ, ਲੇਕਿਨ ਦੋ ਸਮੇਂ ਦੋ ਵਾਰ ਜਿਹੜਾ ਮਿਲਟਰੀ ਨੇ ਡੋਮੀਨੇਟ ਨਹੀਂ ਕੀਤਾ। ਸ਼੍ਰੀ ਆਰ.ਕੇ. ਕੌਸ਼ਿਕ ਨੇ ਆਪਣੇ ਸੰਬੋਧਨ ਭਾਸ਼ਣ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਪਾਕਿਸਤਾਨ ਦੇ ਵਿੱਚ ਰੱਖਿਆ ਪਾਲਿਸੀ, ਕਸ਼ਮੀਰ ਪਾਲਿਸੀ, ਵਿਦੇਸ਼ ਨੀਤੀ, ਇੰਟਰਨਲ ਸਿਕਿਉਰਿਟੀ ਪਾਲਿਸੀ, ਮੀਡੀਆ ਪਾਲਿਸੀ ਸਮੇਤ ਜੋ ਕੁਝ ਵੀ ਉੱਥੇ ਸਰਕਾਰੀ ਤੰਤਰ ਤੇ ਕੰਟਰੋਲ ਆ, ਉਹ ਆਰਮੀ ਦਾ ਹੀ ਰਿਹਾ ਗਾ। ਉਹਨਾਂ ਨੇ ਕਿਹਾ ਕਿ ਇਸ ਤੇ ਸਟੇਟ ਚਾਹੇ ਉੱਥੇ ਲੋਕਾਂ ਵੱਲੋਂ ਚੁਣੀ ਜਾਂਦੀ ਹੈ, ਲੇਕਿਨ ਇਹਨਾਂ ਮਸਲਿਆਂ ਦੇ ਵਿੱਚ ਜਿਹੜੀ ਹੈ, ਚਾਹੇ ਘਰੇਲੂ ਨੀਤੀ ਹੈ, ਚਾਹੇ ਵਿਦੇਸ਼ ਨੀਤੀ ਆ, ਚਾਹੇ ਹੋਰ ਪਾਕਿਸਤਾਨ ਦੀਆਂ ਨੀਤੀਆਂ ਨੇ, ਉਹਨਾਂ ਤੇ ਕਿਸੇ ਰਾਜਸੀ ਲੀਡਰ ਦਾ ਕੋਈ ਕੰਟਰੋਲ ਨਹੀਂ ਹੁੰਦਾ। ਸਾਰਾ ਦਾ ਸਾਰਾ ਜਿਹੜਾ ਡੋਮੀਨੇਟ ਆ, ਉਹ ਉੱਥੋਂ ਦੀ ਆਰਮੀ ਕਰਦੀ ਹੈਗੀ ਨੇ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈਗਾ ਕਿ ਜ਼ਿਆਦਾਤਰ ਪਾਕਿਸਤਾਨ ਦੇ ਵਿੱਚ ਫੌਜ ਦਾ ਰਾਜ ਹੀ ਰਿਹਾ। ਇਸ ਸੈਮੀਨਾਰ ਦੇ ਵਿੱਚ ਯੂਨੀਵਰਸਿਟੀ ਦੇ Department of Defence and National Security ਦੇ ਚੇਅਰਪਰਸਨ ਡਾਕਟਰ ਜਸਕਰਨ ਸਿੰਘ ਵੜੈਚ, ਡਾਕਟਰ ਜੋਗਰਾਜ ਅੰਗਰੇਸ਼, chairperson department of Punjabi, doctor Shiveri Thakur, ਇਹ ਵੀ ਇਸ ਮੌਕੇ ਹਾਜ਼ਰ ਸਨ। ਔਰ ਇਸ ਤੋਂ ਇਲਾਵਾ ਇਸ ਸੈਮੀਨਾਰ ਦੇ ਵਿੱਚ lieutenant general GS Sangha, chair professor Maharaja Ranjit Singh Chair, Department of Defence and National Security ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।